ਜਿਹੜੇ ਵੀ ਵੀਰ ਭੈਣ ਨੇ ਪ੍ਰਸ਼ਨ ਕੀਤਾ, ਪਹਿਲਾਂ ਤਾਂ ਉਹਦਾ ਧੰਨਵਾਦ ਹੈ ਵੀ ਚਲੋ ਸੰਪਟ ਪਾਠ ਵੀ ਕਿਵੇਂ ਹੁੰਦਾ ਹੈ। ਵੈਸੇ ਆਪਣੇ ਚੋਂ ਕੋਈ ਇਹ ਐਕਟੀਵੇਟ ਕਰਾਉਂਦਾ ਜੀ ਪਾਠ, ਸੰਪਟ ਪਾਠ ਕਰਾਉਂਦੇ ਤਾਂ ਨਹੀਂ ਇੱਥੇ? ਚਲੋ ਸ਼ੁਕਰ ਹੈ ਇੱਥੇ ਵਾਇਰਸ ਨਹੀਂ ਹੈਗਾ। ਇਹ ਸੰਪਟ ਪਾਠ ਜਿਹੜਾ ਆ, ਉਹ ਇਹਨੂੰ ਇੰਜ ਕਹੋ ਵੀ ਸ਼ੈਤਾਨ ਪਾਠ ਆ ਇਹ। ਮੈਂ ਬੇਨਤੀ ਕਰਾਂ, ਸੰਪਟ ਪਾਠ ਜਾਂ ਸ਼ੈਤਾਨ ਪਾਠ, ਉਹਦਾ ਕਾਰਨ ਕੀ ਹੈ? ਗੁਰੂ ਨਾਨਕ ਪਾਤਸ਼ਾਹ ਜੀ ਜਿੰਨੀ ਵੀ ਬਾਣੀ ਲਿਖ ਰਹੇ ਆ, ਧਿਆਨ ਨਾਲ ਸੁਣੋ ਹੁਣ ਜਰਾ। ਜਿੱਦਾਂ ਉਦਾਹਰਣ ਦੇ ਤੌਰ ਤੇ ਸੋਚੈ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵੇ ਜੇ ਲਾਇ ਰਹਾ ਲਿਵ ਤਾਰ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ, ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ, ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ। ਹੁਣ ਨਾਨਕ ਲਫ਼ਜ਼ ਜਿੱਥੇ ਆਇਆ, ਭਾਵ ਇੱਕ ਪੌੜੀ ਸੰਪੂਰਨ ਹੋ ਗਈ ਹੈ। ਇੱਕ ਪੌੜੀ ਕੀ ਹੋ ਗਈ ਜੀ? ਹੁਣ ਗੁਰੂ ਸਾਹਿਬ ਇਹ ਪੌੜੀ ਨੂੰ ਸੰਪੂਰਨ ਕਰਨ ਤੋਂ ਬਾਅਦ ਇਹ ਗੱਲ ਦੁਬਾਰਾ ਲਿਖ ਰਹੇ ਆ ਵੀ ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਉਹ ਬਾਬਿਆਂ ਨੇ ਕੀ ਕੀਤਾ? ਗੁਰੂ ਨਾਨਕ ਸਾਹਿਬ ਜੀ ਤੋਂ ਆਪਣੇ ਆਪ ਨੂੰ ਜ਼ਿਆਦਾ ਚਤਰ ਸਮਝਿਆ। ਗੁਰੂ ਨਾਨਕ ਸਾਹਿਬ ਜੀ ਤੋਂ ਕੀ ਕੀਤਾ? ਜ਼ਿਆਦਾ ਚਤਰ ਸਿਆਣੇ ਸਮਝਿਆ ਉਹਨਾਂ ਨੇ। ਚਤਰਾਈ ਕਿਨੇ ਨਾ ਪਾਇਆ, ਚਤਰਾਈ ਨਾਲ ਥੋੜੀ ਰੱਬ ਮਿਲਦਾ। ਉਹਨਾਂ ਨੇ ਚਤਰਾਈ ਖੇਡੀ ਤੇ ਉਹਨਾਂ ਨੇ ਕੀ ਕੀਤਾ ਭਲਾ? ਉਹਨਾਂ ਨੇ ਕਿਹਾ ਵੀ ਲਓ, ਜਦੋਂ ਸੰਪਟ ਪਾਠ ਹੋਏਗਾ, ਜਦੋਂ ਇੱਕ ਸ਼ਬਦ ਪੂਰਾ ਹੋਇਆ, ਔਰ ਉਹ ਸ਼ਬਦ ਵੀ ਭਲਾ ਕਿਹੜੇ ਹੁੰਦੇ ਆ? ਔਖੀ ਘੜੀ ਨਾ ਦੇਖਣ ਦੀ ਆਪਣਾ ਬਿਰਦ। ਸ਼ਬਦ ਕਿਹੜੇ ਹੁੰਦੇ ਆ? ਲੱਖ ਖੁਸ਼ੀਆਂ ਪਾਤ ਸ਼ਾਹੀਆਂ ਜੇ ਸਤਿਗੁਰ ਨਦਰ। ਸ਼ਬਦ ਕਿਹੋ ਜਿਹੇ ਹੋਣਗੇ? ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਐਦਾਂ ਦੇ ਮਤਲਬ ਸ਼ਬਦ ਹੋਣਗੇ। ਪਰ ਕਦੀ ਆਪਾਂ ਇਹ ਨਾ ਕਿਹਾ ਵੀ ਤੁਸੀਂ ਇਹਦਾ ਵੀ ਸੰਪਟ ਲਾ ਦਿਓ ਭਾਈ, ਫਰੀਦਾ ਬੇਨਵਾਜਾ ਕੁੱਤਿਆ ਇਹ ਨਾ ਭਲੀ ਰੀਤ। ਐਦਾਂ ਦੇ ਸ਼ਬਦ ਨਹੀਂ ਸਾਨੂੰ ਕੋਈ ਸੁਣਾਉਂਦਾ। ਆਜ ਨਾਮੇ ਬੀਠਲ ਦੇਖਿਆ ਮੂਰਖ ਕੋ ਸਮਝਾਊ ਰੇ, ਪਾਂਡੇ ਤੁਮਰੀ ਗਾਇਤਰੀ ਲੋਧੇ ਕਾ ਖੇਤ ਖਾਤੀ ਥੀ, ਲੇਕਰ ਠੇਂਗਾ ਟੰਗਰੀ ਤੋਰੀ ਲਾਂਗਤ ਲਾਂਗਤ ਜਾਤੀ ਥੀ। ਮੈਨੂੰ ਮੈਂ ਤਾਂ ਕਈਆਂ ਨੂੰ ਸੁਣਿਆ ਵੀ ਨਹੀਂ ਹੋਣਾ ਸ਼ਬਦ, ਕਿਉਂਕਿ ਪੜ੍ਹਨ ਦਾ ਸਾਡੇ ਕੋਲ ਟਾਈਮ ਨਹੀਂ ਹੁੰਦਾ। ਜਿਹੜੇ ਠੇਕੇਦਾਰ ਆਪਾਂ ਸੱਦਦੇ ਆ, ਉਹ ਤੁਹਾਨੂੰ ਸ਼ਬਦ ਉਹ ਸੁਣਾਉਂਦੇ ਆ ਵੀ ਵਾਹ ਜੀ ਵਾਹ, ਬੜਾ ਠੰਡਾ ਜਿਹਾ ਕੀਰਤਨ ਹੈ, ਠੰਡੀ ਜਿਹੀ ਗੱਲ ਕਰੋ ਮਾੜੀ ਜੀ। ਮਤਲਬ ਇਦਾਂ ਦਾ ਸਾਡਾ ਸਟੇਟਸ ਬਣ ਗਿਆ। ਉਹ ਇਸੇ ਕਰਕੇ ਸੰਪਟ ਪਾਠ ਸ਼ੁਰੂ ਹੋਇਆ ਵੀ ਆਪਾਂ ਅਵੇਸਲੇ ਹੋ ਗਏ। ਉਹਨਾਂ ਨੇ ਕੀ ਕੀਤਾ? ਇੱਕ ਸ਼ਬਦ ਚੱਕਿਆ, ਕੋਈ ਵੀ ਮਨ ਭਾਉਂਦਾ ਸ਼ਬਦ, ਤੇ ਸ਼ਬਦ ਲੈ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਜਦੋਂ ਇੱਕ ਸ਼ਬਦ ਸੰਪੂਰਨ ਹੁੰਦਾ ਹੈ, ਉਸ ਸ਼ਬਦ ਦਾ ਬਾਰ-ਬਾਰ ਪਾਠ ਕਰਨਾ ਸ਼ੁਰੂ ਕਰ ਦਿੱਤਾ। ਇਹਨੂੰ ਕਿਹਾ ਜਾਂਦਾ ਵੀ ਇਹ ਸੰਪਟ ਆ। ਕਿਸੇ ਖਾਸ ਸ਼ਬਦ ਨੂੰ ਬਾਰ-ਬਾਰ ਪੜ੍ਹਨਾ, ਹਰ ਇੱਕ ਸ਼ਬਦ ਤੋਂ ਬਾਅਦ, ਹਰ ਛੰਤ ਤੋਂ ਬਾਅਦ, ਸ਼ਲੋਕ ਤੋਂ ਬਾਅਦ ਜਾ ਕੇ ਪੜ੍ਹਨਾ, ਇਹਨੂੰ ਕੀ ਕਿਹਾ ਜਾਂਦਾ ਸੀਗਾ? ਕਿਹਾ ਜਾਂਦਾ ਹੈ ਸੰਪਟ ਕਿਹਾ ਜਾਂਦਾ ਇਹਨੂੰ ਵੀ ਇਹ ਕੀ ਹੈ? ਇਹ ਸੰਪਟ ਆ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਵਿੱਚ ਕਿਤੇ ਵੀ ਨਹੀਂ ਲਿਖਿਆ ਹੋਇਆ ਵੀ ਸੰਪਟ ਪਾਠ ਆਪਾਂ ਕਰਨਾ ਆ। ਮੈਂ ਬੇਨਤੀ ਕੀਤੀ ਸੀਗੀ ਵੀ ਪੜ੍ਹੇ, ਸਾਰੇ ਜਾਣੇ ਬੋਲੋ, ਪੜ੍ਹੇ ਸੁਣੇ ਕਿਆ ਹੋਈ? ਵੀ ਪੜ੍ਹਨ ਔਰ ਸੁਣਨ ਤੋਂ ਬਾਅਦ ਕੀ ਹੋਇਆ? ਜੇ ਜੀਵਨ ਬਦਲਿਆ, ਜੇ ਅਸੀਂ ਸ਼ਬਦ ਦੀ ਗੱਲ ਨੂੰ ਸਮਝ ਗਏ, ਸਾਡੇ ਘਰ ਵਿੱਚੋਂ ਫੋਟੋ ਚੱਕੇ ਗਏ, ਅਸੀਂ ਜਾਦੂ ਟੂਣਿਆਂ ਤੋਂ ਉੱਪਰ ਉੱਠ ਗਏ, ਅਸੀਂ ਜਾਤ ਪਾਤ ਤੋਂ ਉੱਠੇ ਉੱਠ ਗਏ, ਤਾਂ ਤੇ ਫਾਇਦਾ ਹੋਇਆ। ਤੇ ਜੇ ਨਹੀਂ ਹੈਗਾ, ਫਿਰ ਕਬੀਰ ਜੀ ਕਹਿੰਦੇ ਵੀ ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨਾ ਮਿਲਿਓ, ਫਿਰ ਤੇ ਕੋਈ ਫਾਇਦਾ ਕੋਈ ਨਹੀਂ ਹੈਗਾ। ਜਾਗਣ ਦੀ ਲੋੜ ਹੈ। ਜਿੱਥੇ ਗੁਰੂ ਪਾਤਸ਼ਾਹ ਜੀ ਇਹ ਗੱਲ ਕਹਿੰਦੇ ਆ ਨਾ, ਹਰ ਆਪ ਅਮੋਲਕ ਹੈ ਮੁੱਲ ਨਾ ਪਾਇਆ, ਉਹਨੇ ਮੁੱਲ ਪਾ ਦਿੱਤਾ ਬਾਬਿਆਂ ਨੇ। ਇਕਵੰਜਾ ਹਜ਼ਾਰ ਰੁਪਈਆ ਲਿਆਓ, ਇੱਕ ਲੱਖ ਦਸ ਹਜ਼ਾਰ ਰੁਪਈਆ ਲੈ ਕੇ ਆਓ। ਹੈਰਾਨਗੀ ਹੈ ਵੀ ਸਾਡੇ ਜਿਹੜੇ ਅਮੀਰ ਭਰਾ ਨੇ, ਸਿੱਖ ਨੇ, ਉਹ ਉੱਥੇ ਤਾਂ ਮਾਇਆ ਇੰਜ ਉਜਾੜ ਦੇਣਗੇ, ਲੇਕਿਨ ਕੋਈ ਗੁਰਦੁਆਰੇ ਵਿੱਚ ਕੈਂਪ ਲਵਾਉਣਾ, ਲਿਟਰੇਚਰ ਲਿਆ ਕੇ ਵੰਡਣਾ, ਕਿਸੇ ਵਿਦਵਾਨ ਨੂੰ ਸੱਦ ਕੇ ਉਹਦੇ ਨਾਲ ਬਹਿ ਕੇ ਵਿਚਾਰ ਵਟਾਂਦਰਾ ਕਰਨਾ, ਐਦਾਂ ਦੀ ਜਿਹੜੀ ਐਕਟੀਵਿਟੀ ਸਾਡੇ ਵਿੱਚੋਂ ਖਤਮ ਹੁੰਦੀ ਜਾ ਰਹੀ ਹੈ। ਸੰਪਟ ਪਾਠ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ, ਇਹਦੇ ਤੋਂ ਸਾਨੂੰ ਬਚਣਾ ਚਾਹੀਦਾ। ਇਹ ਸੰਪਟ ਪਾਠ ਨਹੀਂ ਬਲਕਿ ਸ਼ੈਤਾਨਾਂ ਦਾ ਪਾਠ ਆ। ਇਹਦੇ ਕੋਲੋਂ ਸਾਨੂੰ ਬਚ ਕੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮੁਤਾਬਕ ਉਹ ਪਾਠ ਕਰਨਾ ਚਾਹੀਦਾ। ਕਿਹੜਾ? ਗਾਵੋ, ਸੁਣੋ, ਪੜੋ, ਨਿਤ ਭਾਈ, ਨਿਤ ਪਾਠ ਕਰੋ, ਨਿਤ ਗੁਰਬਾਣੀ ਦਾ ਇੱਕ ਇੱਕ ਜਿਹੜਾ ਸ਼ਬਦ ਆ ਉਹਨੂੰ ਆਪਾਂ ਸਮਝਣ ਦਾ ਯਤਨ ਕਰੀਏ। ਹਾਂਜੀ।